Superior Study Channel ਨਾਲ ਜੁੜੇ ਸਾਰੇ ਹੀ ਸਿੱਖਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਇਸ ਚੈਨਲ ਤੇ ਅਸੀਂ ਕਰ ਰਹੇ ਹਾਂ ਪੰਜਾਬੀ ਦੀ ਤਿਆਰੀ, ਜਿਸ ਦੇ ਵਿੱਚ ਹੁਣ ਸਾਡੇ ਚੱਲ ਰਹੇ ਨੇ ਮੌਕ ਟੈਸਟ। ਇਸ ਤੋਂ ਪਹਿਲਾਂ ਦੇ 74 ਮੌਕ ਟੈਸਟ ਦਾ ਲਿੰਕ ਮਿਲੇਗਾ ਤੁਹਾਨੂੰ ਇਸ ਵੀਡੀਓ ਦੇ ਆਈ ਬਟਨ ਤੋਂ, ਤੇ ਦੂਸਰੇ ਜਿੰਨੇ ਵੀ ਥਿਊਰੀ ਲੈਕਚਰਸ ਨੇ ਉਹਨਾਂ ਦੇ ਲਿੰਕਸ ਮਿਲਣਗੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ। ਅੱਜ ਦਾ ਜੋ ਸਾਡਾ ਮੌਕ ਟੈਸਟ ਹੈ ਉਹ ਥੋੜਾ ਲੈਂਥੀ ਹੋਏਗਾ ਤੇ ਇਸ ਦੇ ਵਿੱਚ ਅਸੀਂ ਕਰਾਂਗੇ ਟੌਪ 35 ਕੁਐਸਚਨਸ। 35 ਕੁਐਸਚਨਸ ਦਾ ਟੈਸਟ ਰਹੇਗਾ ਜੀ, ਤੇ 10 ਸੈਕਿੰਡ ਮਿਲਣਗੇ ਤੁਹਾਨੂੰ ਹਰ ਇੱਕ ਕੁਐਸਚਨ ਦਾ ਉੱਤਰ ਸੋਚਣ ਦੇ ਲਈ। ਤੇ ਜੇਕਰ ਤੁਹਾਨੂੰ ਜ਼ਿਆਦਾ ਸਮਾਂ ਚਾਹੀਦਾ ਤਾਂ ਤੁਸੀਂ ਵੀਡੀਓ ਨੂੰ ਰੋਕ ਸਕਦੇ ਹੋ ਤੇ ਬਾਅਦ 'ਚ ਆਪਣੇ ਆਨਸਰ ਤੇ ਪਹੁੰਚ ਸਕਦੇ ਹੋ। ਠੀਕ ਹੈ ਜੀ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ। Good luck. ਹਾਂਜੀ, ਤਾਂ ਅੱਜ ਦੇ ਮੌਕ ਟੈਸਟ ਦੇ ਵਿੱਚ ਅਸੀਂ ਸਟਾਰਟ ਕਰ ਰਹੇ ਹਾਂ 1001 ਨੰਬਰ ਕੁਐਸਚਨ ਤੋਂ। ਪਹਿਲਾ ਕੁਐਸਚਨ ਹੈ ਜੀ ਤੁਹਾਡਾ, ਸੰਸਕ੍ਰਿਤੀ ਮਾਨਵ ਵਿਗਿਆਨ ਦੀ ਮੁੱਢਲੀ ਕੜੀ ਹੈ, ਇਹ ਕਥਨ ਕਿਸ ਦਾ ਹੈ? ਚਾਰ ਆਪਸ਼ਨਸ ਤੁਹਾਡੇ ਕੋਲ ਦਿੱਤੀਆਂ ਗਈਆਂ ਨੇ, ਇਹਨਾਂ ਭਾਸ਼ਾ ਵਿਗਿਆਨੀਆਂ ਦੇ ਨਾਮ ਨੇ ਤੇ ਤੁਸੀਂ ਚੂਜ਼ ਕਰਨਾ ਹੈ ਰਾਈਟ ਆਪਸ਼ਨ। ਹਾਂਜੀ, ਤਾਂ ਸਾਡਾ ਸਹੀ ਉੱਤਰ ਹੈ ਆਪਸ਼ਨ ਈੜੀ, ਵਿਲੀਅਮ ਆਰ ਬੋਸਕਮ। ਅਗਲਾ ਸਾਡਾ ਕੁਐਸਚਨ ਹੈ 1002 ਨੰਬਰ, ਲੋਕ ਕਹਾਣੀਆਂ ਸਾਡੇ ਸਾਂਝੇ ਪ੍ਰਾਚੀਨ ਵਿਰਸੇ ਦੀਆਂ ਪਵਿੱਤਰ ਯਾਦਗਾਰਾਂ ਹਨ, ਇਹ ਕਥਨ ਕਿਸ ਦਾ ਹੈ? ਇਹ ਵੀ ਸਾਨੂੰ ਭਾਸ਼ਾ ਵਿਗਿਆਨੀਆਂ ਦੇ ਨਾਮ ਦਿੱਤੇ ਗਏ ਨੇ ਤੇ ਅਸੀਂ ਚੂਜ਼ ਕਰਨਾ ਹੈ ਦਾ ਰਾਈਟ ਆਪਸ਼ਨ। ਹਾਂਜੀ, ਤਾਂ ਇਹ ਕੁਐਸਚਨ ਸਾਡਾ ਪਹਿਲੇ ਕੁਐਸਚਨ ਦੇ ਮੁਕਾਬਲੇ ਸੌਖਾ ਹੈ, ਠੀਕ ਹੈ, ਤੇ ਬਹੁਤ ਸਾਰੇ ਬੱਚਿਆਂ ਨੇ ਪੜ੍ਹਿਆ ਵੀ ਹੋਏਗਾ। ਤਾਂ ਸਹੀ ਉੱਤਰ ਹੈ ਜੀ ਆਪਸ਼ਨ ਊੜਾ, ਐਲਨ ਡੰਡੀਜ਼। ਨੈਕਸਟ ਕੁਐਸਚਨ ਸਾਡਾ 1003 ਨੰਬਰ, ਅੰਤਰਮਤ ਸੰਵਾਦ ਨਾਲ ਸੰਬੰਧਿਤ ਮੁੱਖ ਬਾਣੀ ਹੈ। I think ਇਹ ਕੁਐਸਚਨ ਰਿਪੀਟ ਹੈ। ਜਪਜੀ, ਸਿੱਧ ਗੋਸ਼ਟ, ਆਸਾ ਦੀ ਵਾਰ, 52 ਅੱਖਰੀ।
ਹਾਂਜੀ, ਸਾਡਾ ਸਹੀ ਉੱਤਰ ਹੈ ਆਪਸ਼ਨ ਐੜਾ, ਸਿੱਧ ਗੋਸ਼ਟ। ਨੈਕਸਟ ਕੁਐਸਚਨ, 19ਵੀਂ ਸਦੀ ਵਿੱਚ ਸੱਸੀ ਪੁੰਨੂ ਦਾ ਕਿੱਸਾ ਲਿਖਣ ਵਾਲੇ ਕਿੱਸਾਕਾਰ? ਹਾਸ਼ਮ ਅਹਿਮਦਯਾਰ, ਹਾਫਿਜ਼ ਬਹਿਬਲ, ਆੜਤ ਸਾਧੂ ਸਦਾਰਾਮ ਜਾਂ ਸਾਰੇ ਹੀ ਵਿਕਲਪ ਸਹੀ ਹਨ? ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਊੜਾ, ਹਾਸ਼ਮ ਤੇ ਅਹਿਮਦ ਯਾਰ। ਠੀਕ ਹੈ ਜੀ। ਅਗਲਾ ਸਾਡਾ ਕੁਐਸਚਨ ਹੈ 1005 ਨੰਬਰ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਕਿਰਤ ਸ਼ਾਹ ਮੁਹੰਮਦ ਵਿੱਚ ਲੜਾਈਆਂ ਵਾਲੇ ਸਥਾਨ ਚੁਣੋ। ਰਾਮਨਗਰ, ਮੁੱਦਕੀ, ਸਭਰਾਉਂ, ਮੁੱਦਕੀ, ਫੇਰੂ ਸ਼ਹਿਰ, ਬੱਦੋਵਾਲ। ਊੜਾ ਤੇ ਐੜਾ ਦੋਵੇਂ ਆਪਸ਼ਨਾਂ ਸਹੀ ਨੇ ਜਾਂ ਦੋਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ? ਹਾਂਜੀ, ਸਹੀ ਉੱਤਰ ਹੈ ਸਾਡਾ ਆਪਸ਼ਨ ਐੜਾ, ਮੁੱਦਕੀ, ਫੇਰੂ ਸ਼ਹਿਰ ਤੇ ਬੱਦੋਵਾਲ। ਤੇ ਜੇ ਇਹਦੇ ਨਾਲ ਸਭਰਾਉਂ ਵੀ ਐਡ ਹੁੰਦਾ ਤਾਂ ਵੀ ਉਹ ਬਿਲਕੁਲ ਸਹੀ ਹੋਣਾ ਸੀ। ਠੀਕ ਹੈ ਜੀ, ਯਾਨੀ ਕਿ ਮੁੱਦਕੀ, ਫੇਰੂ ਸ਼ਹਿਰ ਤੇ ਬੱਦੋਵਾਲ ਤੇ ਸਭਰਾਉਂ। ਅਗਲਾ ਸਾਡਾ ਕੁਐਸਚਨ ਹੈ 1006 ਨੰਬਰ, ਸੌਰੀ, ਸਾਖੀ ਦੇ ਅਰਥਾਂ ਵਿੱਚ ਵਰਤਿਆ ਜਾਣ ਵਾਲਾ ਵਾਰਤਕ ਰੂਪ ਸੀ? ਗੋਸ਼ਟ, ਸੁਖਨ, ਬਚਨ ਜਾਂ ਫਿਰ ਗੁਰਬਿਲਾਸ? ਹਾਂਜੀ, ਤਾਂ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਊੜਾ, ਗੋਸ਼ਟ, ਜਿਸ ਨੂੰ ਕਿ ਸਾਖੀ ਦੇ ਅਰਥਾਂ ਦੇ ਵਿੱਚ ਵਰਤਿਆ ਜਾਂਦਾ ਸੀ। ਅਗਲਾ ਸਾਡਾ ਕੁਐਸਚਨ ਹੈ 1007 ਨੰਬਰ, ਪਰਚੀਆਂ ਸੇਵਾਦਾਸ ਦਾ ਵਿਸ਼ਾ ਖੇਤਰ ਹੈ। ਜੀਵਨ ਬਿਰਤਾਂਤ ਪਾਤਸ਼ਾਹੀ ਦਸਵੀਂ, ਸਾਖੀਆਂ 8 ਗੁਰੂ ਸਾਹਿਬਾਨ, ਜੀਵਨ ਸਾਖੀਆਂ 10 ਗੁਰੂ ਸਾਹਿਬਾਨ ਜਾਂ ਫਿਰ ਚੋਣਵੇਂ ਗੁਰਸਿੱਖ ਉਹਨਾਂ ਦਾ ਜੀਵਨ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਈੜੀ, ਜੀਵਨ ਸਾਖੀਆਂ 10 ਗੁਰੂ ਸਾਹਿਬਾਨ। ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। 1008, ਬਲਵੰਤ ਗਾਰਗੀ ਦੇ ਪਾਤਰਾਂ ਦਾ ਸਹੀ ਜੁੱਟ ਪਛਾਣੋ। ਬੈਣੋ ਅਭਿਸਾਰਿਕਾ, ਰੀਟਾ ਧੂਣੀ ਦੀ ਅੱਗ, ਰੰਜਨਾ ਪੱਤਨ ਦੀ ਬੇੜੀ ਜਾਂ ਫਿਰ ਦੀਪੋ ਲੋਹਾ ਕੁੱਟ। ਹਾਂਜੀ, ਤਾਂ ਸਾਡਾ ਸਹੀ ਉੱਤਰ ਹੈ ਆਪਸ਼ਨ ਐੜਾ, ਰੀਟਾ ਧੂਣੀ ਦੀ ਅੱਗ। ਇਸ ਨਾਟਕ ਦੀ ਪਾਤਰ ਹੈ ਰੀਟਾ, ਇਹ ਬਿਲਕੁਲ ਸਹੀ ਹੈ। ਬਾਕੀ ਸਾਰੇ ਆ ਜਿਹੜੇ ਉਹ ਉਲਟੇ ਫੁਲਟੇ ਹੈ, ਠੀਕ ਹੈ, ਇੱਕ ਦੂਜੇ ਦੇ ਉਲਟ ਦਿੱਤੇ ਹੋਏ ਆ ਉਹਨਾਂ ਦੇ ਆਨਸਰ, ਤੇ ਇਸ ਨੂੰ ਠੀਕ ਕਰਕੇ ਤੁਸੀਂ ਦੱਸਣਾ ਹੈ। ਇਹ ਤੁਹਾਡਾ ਕੁਐਸਚਨ ਹੈ, 1008 ਨੰਬਰ ਨੋਟ ਕਰ ਲਓ ਜੀ। ਇੱਥੇ ਵੀਡੀਓ ਨੂੰ ਪੌਜ਼ ਕਰ ਲਓ ਤੇ ਟਾਈਪ ਕਰ ਦਿਓ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਨਸਰ। ਬੈਣੋ ਕਿਸ ਦੀ ਪਾਤਰ ਹੈ, ਰੰਜਨਾ ਕਿਸ ਦੀ ਪਾਤਰ ਹੈ ਤੇ ਦੀਪੋ ਕਿਸ ਦੀ ਪਾਤਰ ਹੈ, ਠੀਕ ਹੈ। ਤੇ ਆਪਸ਼ਨਸ ਤੁਹਾਨੂੰ ਨਾਲ ਹੀ ਦਿੱਤੀਆਂ ਹੋਈਆਂ, ਲੋਹਾ ਕੁੱਟ, ਅਭਿਸਾਰਿਕਾ ਤੇ ਪੱਤਨ ਦੀ ਬੇੜੀ। ਓਕੇ, ਅਗਲਾ ਕੁਐਸਚਨ ਕਰਦੇ ਹਾਂ। 1009, ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਅੰਗ ਹੈ। ਬੋਲ, ਇਸ਼ਾਰਾ, ਹਾਵ ਭਾਵ ਜਾਂ ਸਾਰੇ ਹੀ ਜਿਹੜੇ ਆਪਸ਼ਨ ਆ ਉਹ ਬਿਲਕੁਲ ਸਹੀ ਆ। ਹਾਂਜੀ, ਤਾਂ ਬੜਾ ਸੌਖਾ ਜਿਹਾ ਕੁਐਸਚਨ ਹੈ। ਸਹੀ ਉੱਤਰ ਹੈ ਆਪਸ਼ਨ ਸੱਸਾ, ਸਾਰੇ ਹੀ ਸਹੀ ਨੇ। ਅਗਲਾ ਹੈ ਜੀ, ਭਾਸ਼ਾ ਮਨੁੱਖੀ ਆਵਿਸ਼ਕਾਰ ਹੈ, ਰੱਬੀ ਦਾਤ ਹੈ, ਮਨੁੱਖੀ ਵਿਕਾਸ ਦਾ ਸਿੱਟਾ ਹੈ ਜਾਂ ਫਿਰ ਸਮਾਜ ਵਿਗਿਆਨਿਕ ਦੇਣ ਹੈ? ਇਹ ਕੁਐਸਚਨ ਆਪਾਂ ਚੰਗੀ ਤਰ੍ਹਾਂ ਕਰ ਚੁੱਕੇ ਹਾਂ ਆਪਣੀ ਭਾਸ਼ਾ ਵਾਲੇ ਟੌਪਿਕ ਦੇ ਵਿੱਚ। ਜਿਹੜੇ ਸਟੂਡੈਂਟਸ ਨੇ ਕੀਤਾ, ਆਸਾਨੀ ਨਾਲ ਵਿਦਇਨ 1 ਸੈਕਿੰਡ ਇਹਦਾ ਆਨਸਰ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਤਾਂ ਸਹੀ ਆਨਸਰ ਹੈ ਸਾਡਾ ਆਪਸ਼ਨ ਈੜੀ, ਮਨੁੱਖੀ ਵਿਕਾਸ ਦਾ ਸਿੱਟਾ। ਅਗਲਾ ਪ੍ਰਸ਼ਨ, ਸਾਹਿਤ ਦੀ ਪ੍ਰਕਿਰਤੀ ਹੈ ਸੰਚਾਰਮਈ, ਦਾਰਸ਼ਨਿਕ, ਸੁਹਜਾਤਮਿਕ ਜਾਂ ਫਿਰ ਮਨੋਵਿਗਿਆਨਿਕ? ਹਾਂਜੀ, ਤੇ ਸਹੀ ਉੱਤਰ ਹੈ ਆਪਸ਼ਨ ਈੜੀ, ਸੁਹਜਾਤਮਕ। ਸੁਹਜ ਦੀ ਪ੍ਰਾਪਤੀ ਹੁੰਦੀ ਹੈ ਸਾਹਿਤ ਤੋਂ। ਅਗਲਾ ਪ੍ਰਸ਼ਨ ਹੈ, ਕਾਫੀ ਡੈਸ਼ ਰੂਪ ਹੈ: ਪ੍ਰਗੀਤਕ, ਬਿਰਤਾਂਤਕ, ਮਿਸ਼ਰਤ, ਨਾਟਕੀ। ਵਿਦਇਨ 1 ਸੈਕਿੰਡ ਇਸ ਦਾ ਆਨਸਰ ਆ ਜਾਊਗਾ ਜੀ। ਹਾਂਜੀ, ਕੀ ਆਨਸਰ ਹੈ? ਯੈਸ, ਬਿਲਕੁਲ ਸਹੀ, ਆਪਸ਼ਨ ਪਹਿਲੀ, ਪ੍ਰਗੀਤਕ। ਇਹ ਵੀ ਆਪਾਂ ਸਾਹਿਤ ਰੂਪਾਂ ਵਾਲੇ ਕੁਐਸਚਨਾਂ ਦੇ ਵਿੱਚ ਕੀਤੇ ਹੋਏ ਨੇ। ਅਗਲਾ ਸਾਡਾ ਪ੍ਰਸ਼ਨ ਹੈ 1013, ਪੰਜਾਬੀ ਸਾਹਿਤ ਦੀ ਕਾਲ ਵੰਡ ਦਾ ਪ੍ਰਮਾਣਿਕ ਆਧਾਰ ਜੋ ਕਿ ਵਧੇਰੇ ਪ੍ਰਵਾਨਿਤ ਕੀਤਾ ਜਾਂਦਾ ਹੈ, ਉਹ ਹੈ ਸਾਹਿਤ ਰੂਪ, ਪ੍ਰਵਿਰਤੀ, ਲੇਖਕ ਜਾਂ ਫਿਰ ਰਚਨਾ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਤੇ ਥੋੜਾ ਟ੍ਰਿਕੀ ਹੈ, ਧਿਆਨ ਨਾਲ ਸਮਝਿਓ। ਹਾਂਜੀ, the correct option is ਐੜਾ, ਪ੍ਰਵਿਰਤੀ। ਅਗਲਾ ਪ੍ਰਸ਼ਨ 1014, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ ਦਾ ਸੰਬੰਧ ਹੈ ਬੁਝਾਰਤ, ਬਾਤ, ਅਖਾਣ ਜਾਂ ਫਿਰ ਮੁਹਾਵਰਾ? ਸਾਡਾ ਸਹੀ ਉੱਤਰ ਹੈ ਅਖਾਣ। ਅਗਲਾ ਪ੍ਰਸ਼ਨ ਕਰੀਏ, ਇਤਿਹਾਸਕ ਯਥਾਰਥ ਦੇ ਨੇੜੇ ਹੁੰਦੀ ਹੈ ਦੰਤ ਕਥਾ, ਨੀਤੀ ਕਥਾ, ਮਿੱਥ ਕਥਾ ਜਾਂ ਫਿਰ ਪਸ਼ੂ ਕਥਾ?
ਹਾਂਜੀ, ਬਹੁਤ ਇੰਟਰਸਟਿੰਗ ਕੁਐਸਚਨ ਹੈ ਇਹ। ਸਹੀ ਉੱਤਰ ਹੈ ਆਪਸ਼ਨ ਊੜਾ, ਦੰਤ ਕਥਾ। ਅਗਲਾ ਪ੍ਰਸ਼ਨ, ਭਾਸ਼ਾ ਵਿਭਾਗ ਪੰਜਾਬ ਦਾ ਪੰਜਾਬੀ ਸਾਹਿਤ ਰਤਨ ਪੁਰਸਕਾਰ ਕਿਸ ਨੂੰ ਮਿਲਿਆ ਹੋਇਆ ਹੈ? ਅੰਮ੍ਰਿਤਾ ਪ੍ਰੀਤਮ, ਜਸਵੰਤ ਕੰਵਲ, ਕਰਤਾਰ ਸਿੰਘ ਦੁੱਗਲ ਜਾਂ ਫਿਰ ਭਾਈ ਮੰਨਾ ਸਿੰਘ? ਸਹੀ ਉੱਤਰ ਹੈ ਆਪਸ਼ਨ ਐੜਾ, ਜਸਵੰਤ ਕੰਵਲ। ਅਗਲਾ ਕੁਐਸਚਨ, ਜਾਗੋ ਕੱਢਣ ਸਮੇਂ ਜਾਗੋ ਨੂੰ ਮੁੱਢ ਵਿੱਚ ਕੌਣ ਚੁੱਕਦਾ ਹੈ? ਮਾਮੀ, ਭੂਆ, ਭੈਣ ਜਾਂ ਫਿਰ ਮਾਂ? ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਊੜਾ, ਮਾਮੀ, ਕਿਉਂਕਿ ਜਾਗੋ ਹੈ ਜਿਹੜੀ ਉਹ ਮੇਨਲੀ ਨਾਨਕਿਆਂ ਵੱਲੋਂ ਹੀ ਕੱਢੀ ਜਾਂਦੀ ਹੈ, ਠੀਕ ਹੈ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਸ਼ਗਨ ਹੁੰਦਾ ਹੈ ਉਹ ਮਾਮੀ ਚੁੱਕ ਕੇ ਕਰਦੀ ਹੈ। ਅਗਲਾ ਕੁਐਸਚਨ ਹੈ ਜੀ 1018, ਬਾਂਹ ਦੇ ਗਹਿਣੇ ਚੁਣੋ। ਪਰੀਬੰਦ, ਗੋਖੜੂ, ਕਲੀਚੜੀ, ਗੋਖੜੂ, ਸਿੰਘਾੜੇ, ਅਨੰਤ, ਬਾਂਕਾ, ਗੋਖੜੂ, ਗਜਰਾ, ਹੱਸ। ਆੜਾ ਤੇ ਈੜੀ ਦੋਵੇਂ ਆਪਸ਼ਨਾਂ ਹੀ ਸਹੀ ਨੇ। ਹਾਂਜੀ, ਤਾਂ ਸਹੀ ਆਪਸ਼ਨ ਹੈ ਸਾਡੀ ਆਪਸ਼ਨ ਐੜਾ। ਅਗਲਾ ਕੁਐਸਚਨ 1019, ਲੋਕ ਗੀਤ ਪੂਰਾ ਕਰੋ। ਡੈਸ਼ ਦਾ ਮੁਕੱਦਮਾ ਭਾਰੀ, ਥਾਣੇਦਾਰਾ ਸੋਚ ਕੇ ਕਰੀਂ। ਕਸੂਰੀ ਜੁੱਤੀ, ਤੀਲੀ ਲੌਂਗ, ਰਾਣੀ ਹਾਰ ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ।
ਸਹੀ ਉੱਤਰ ਹੈ ਜੀ ਆਪਸ਼ਨ ਐੜਾ, ਤੀਲੀ ਲੌਂਗ। ਅਗਲਾ ਪ੍ਰਸ਼ਨ, ਲੋਕ ਨਾਟ ਦਾ ਸਹੀ ਜੁੱਟ ਹੈ? ਨੌਟੰਕੀ, ਨਕਲਾਂ, ਬਾਜੀ, ਨਕਲਾਂ, ਨੁੱਕੜ ਨਾਟਕ, ਪੁਤਲੀ ਤਮਾਸ਼ਾ, ਲੁਕਣ ਮੀਟੀ, ਨਟ ਨਟਨੀ ਤੇ ਸਵਾਂਗ। ਹਾਂਜੀ, ਬਹੁਤ ਧਿਆਨ ਨਾਲ ਕਰਿਓ ਇਹ ਕੁਐਸਚਨਸ, ਥੋੜ੍ਹੇ ਥੋੜ੍ਹੇ ਫਰਕ ਨਾਲ ਹੀ ਆਪਸ਼ਨਸ ਦਾ ਫਰਕ ਹੈ। ਅਸੀਂ ਚੁਣਨਾ ਲੋਕ ਨਾਟ, ਤਾਂ ਸਾਡਾ ਸਹੀ ਉੱਤਰ ਰਹੇਗਾ ਆਪਸ਼ਨ ਸੱਸਾ। ਠੀਕ ਹੈ, ਅਗਲਾ ਕੁਐਸਚਨ ਕਰਾਂਗੇ। ਸਮਕਾਲੀ ਜੁੱਟ ਪਛਾਣੋ ਜਾਂ ਸਮਕਾਲੀ ਜੁੱਟ ਚੁਣੋ। ਹਾਸ਼ਮ, ਸ਼ਾਹ ਹੁਸੈਨ, ਨਜ਼ਾਬਤ ਦਮੋਦਰ, ਕਾਦਰਯਾਰ ਪੀਲੂ, ਬੁੱਲੇ ਸ਼ਾਹ, ਵਾਰਿਸ ਸ਼ਾਹ। ਸਹੀ ਉੱਤਰ ਹੈ ਆਪਸ਼ਨ ਸੱਸਾ। ਅਗਲਾ ਕੁਐਸਚਨ, ਅਦਵੈਤਵਾਦ ਦਾ ਵਧੇਰੇ ਪ੍ਰਭਾਵ ਕਬੂਲਿਆ? ਗੁਲਾਮ ਫਰੀਦ, ਬੁੱਲੇ ਸ਼ਾਹ, ਸ਼ਾਹ ਹੁਸੈਨ ਜਾਂ ਫਿਰ ਸੁਲਤਾਨ ਬਾਹੂ। ਹਾਂਜੀ, ਤਾਂ ਇਹ ਤਾਂ ਅਸੀਂ ਬਹੁਤ ਵਾਰ ਕੁਐਸਚਨ ਕੀਤਾ ਹੈ ਕਿ ਅਦਵੈਤਵਾਦੀ ਕਵੀ ਕਿਹੜਾ ਜਿਹੜਾ ਸਭ ਤੋਂ ਜ਼ਿਆਦਾ ਅਦਵੈਤਵਾਦ ਦੇ ਪ੍ਰਭਾਵ ਹੇਠ ਸੀ, ਤਾਂ ਉਹ ਸੀ ਬੁੱਲੇ ਸ਼ਾਹ। ਅਗਲਾ ਕੁਐਸਚਨ, ਗਲਤ ਜੁੱਟ ਚੁਣੋ। ਦੰਤ ਕਥਾ ਬੇਤਾਲ ਪਚੀਸੀ, ਪ੍ਰੇਤ ਕਥਾ ਨਰਸਿੰਘ ਅਵਤਾਰ, ਊੜਾ ਤੇ ਐੜਾ ਦੋਵੇਂ ਗਲਤ ਹੈ, ਦੋਨਾਂ ਵਿੱਚੋਂ ਕੋਈ ਵੀ ਗਲਤ ਨਹੀਂ ਹੈ, ਯਾਨੀ ਕਿ ਦੋਨੇ ਹੀ ਸਹੀ ਨੇ।
ਹਾਂਜੀ, ਤਾਂ ਈੜੀ ਸਾਡਾ ਸਹੀ ਆਨਸਰ ਹੈ। ਊੜਾ ਤੇ ਐੜਾ ਦੋਵੇਂ ਜੁੱਟ ਹੀ ਗਲਤ ਨੇ। ਅਗਲਾ ਕੁਐਸਚਨ ਹੈ 1024, ਭਾਰਤੀ ਕਾਵਿ ਸ਼ਾਸਤਰ ਵਿੱਚ ਕਿਸ ਨੂੰ ਕਾਵਿ ਦੀ ਆਤਮਾ ਮੰਨਣਾ ਵਧੇਰੇ ਉਚਿਤ ਹੈ? ਧੁਨੀ, ਰਸ, ਰੀਤੀ ਜਾਂ ਫਿਰ ਵਕਰੋਕਤੀ? ਕਰੈਕਟ ਆਪਸ਼ਨ ਐੜਾ, ਰਸ। ਅਗਲਾ ਪ੍ਰਸ਼ਨ ਹੈ ਸਾਡਾ, ਪੰਜਾਬੀ ਨਾਟਕ ਅਤੇ ਰੰਗਮੰਚ ਬਾਰੇ ਸਿਧਾਂਤਕ ਅਧਿਐਨ ਕੀਤਾ। ਹੁਣ ਧਿਆਨ ਰੱਖਿਓ, ਸਿਧਾਂਤਕ ਅਧਿਐਨ ਹੈ, ਠੀਕ ਹੈ। ਈਸ਼ਵਰ ਚੰਦਰ ਨੰਦਾ, ਹਰਚਰਨ ਸਿੰਘ, ਬਲਵੰਤ ਗਾਰਗੀ ਜਾਂ ਫਿਰ ਅਜਮੇਰ ਔਲਖ। ਹਾਂਜੀ, ਸਾਡਾ ਉੱਤਰ ਹੈ ਆਪਸ਼ਨ ਈੜੀ, ਬਲਵੰਤ ਗਾਰਗੀ। 1026 ਨੰਬਰ ਕੁਐਸਚਨ, ਪੰਜਾਬੀ ਨਾਟਕ ਦਾ ਆਰੰਭ ਕਿਸ ਦੌਰ ਵਿੱਚ ਹੋਇਆ? ਰਣਜੀਤ ਸਿੰਘ ਕਾਲ, ਇਹ ਕੁਐਸਚਨ ਸਟੂਡੈਂਟਸ ਵੱਲੋਂ ਪੁੱਛਿਆ ਗਿਆ ਸੀ। ਸੁਤੰਤਰਤਾ ਸੰਗਰਾਮ ਕਾਲ, ਸੁਤੰਤਰਤਾ ਕਾਲ, ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਐੜਾ, ਸੁਤੰਤਰਤਾ ਸੰਗਰਾਮ ਕਾਲ। ਅਗਲਾ ਕੁਐਸਚਨ ਹੈ ਜੀ 1027 ਨੰਬਰ, ਪੰਜਾਬੀ ਵਿੱਚ ਵਾਰ ਕਾਵਿ ਦੇ ਪ੍ਰਸਿੱਧ ਛੰਦ ਹਨ। ਪੌੜੀ ਤੇ ਕੋਰੜਾ, ਦਵਈਆ ਤੇ ਬੈਂਤ, ਨਿਸ਼ਾਨੀ ਤੇ ਸਿਰਖੰਡੀ, ਸੋਰਠਾ ਤੇ ਚੌਪਈ। ਬਹੁਤ ਹੀ ਚੰਗੇ ਤਰੀਕੇ ਨਾਲ ਅਸੀਂ ਇਹ ਕੁਐਸਚਨ ਕੀਤਾ ਹੋਇਆ ਥਿਊਰੀ ਲੈਕਚਰ ਦੇ ਵਿੱਚ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਈੜੀ, ਨਿਸ਼ਾਨੀ ਤੇ ਸਿਰਖੰਡੀ। ਅਗਲਾ ਪ੍ਰਸ਼ਨ ਹੈ, ਗਲਤ ਜੋੜੇ ਪਛਾਣੋ। ਸਿੱਠਣੀ ਉਸਤਤ ਪ੍ਰਧਾਨ, ਅਲਾਉਣੀ ਸੰਬੋਧਨ ਪ੍ਰਧਾਨ, ਹਮਦ ਵਿਅੰਗ ਪ੍ਰਧਾਨ ਜਾਂ ਫਿਰ ਸਾਰੇ ਹੀ ਗਲਤ ਹੈ।
ਹਾਂਜੀ, ਤਾਂ ਸਹੀ ਹੈ ਆਪਸ਼ਨ ਸੱਸਾ, ਇਹ ਸਾਰੇ ਜੁੱਟ ਹੀ ਗਲਤ ਨੇ। ਅਗਲਾ ਪ੍ਰਸ਼ਨ ਹੈ 1029, ਰਸ ਨਿਸ਼ਪਤੀ ਆਧਾਰਿਤ ਹੈ। ਸਤਿਅਮ ਸ਼ਿਵਮ ਸੁੰਦਰਮ, ਵਿਭਾਵ ਅਨੁਭਾਵ ਵਿਚਾਰ, ਧਰਮ ਅਰਥ ਕਾਮ ਮੋਕਸ਼, ਅਭਿਧਾ ਲਕਸ਼ਣਾ ਵਿਅੰਜਨਾ। ਸਾਡਾ ਸਹੀ ਉੱਤਰ ਹੈ ਆਪਸ਼ਨ ਐੜਾ। ਅਗਲਾ ਪ੍ਰਸ਼ਨ ਹੈ ਜੀ, ਪੰਜਾਬੀ ਵਿਦਵਾਨ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਵਾਸਤਵਿਕ ਰੂਪ ਮੰਨਦੇ ਹਨ। ਜੰਗਨਾਮਾ, ਵਾਰ, ਕਿੱਸਾ ਜਾਂ ਫਿਰ ਮਿਸ਼ਰਤ। ਹਾਂਜੀ, ਇਹ ਕੁਐਸਚਨ ਵੀ ਆਪਾਂ ਆਪਣੇ ਥਿਊਰੀ ਲੈਕਚਰ ਦੇ ਵਿੱਚ ਕਰਿਆ ਹੋਇਆ। ਜਿਹੜੇ ਪੰਜਾਬੀ ਵਿਦਵਾਨ ਨੇ ਉਹ ਇਸ ਨੂੰ ਸੰਪੂਰਨ ਰੂਪ ਵਿੱਚ ਜੰਗਨਾਮਾ ਮੰਨਣ ਤੋਂ ਇਨਕਾਰੀ ਨੇ। ਉਹਨਾਂ ਦੇ ਅਨੁਸਾਰ ਇਸ ਦੇ ਵਿੱਚ ਜੰਗਨਾਮੇ ਵਾਲੇ ਲੱਛਣ ਵੀ ਨੇ, ਵਾਰ ਵਾਲੇ ਵੀ ਨੇ ਤੇ ਇੱਥੋਂ ਤੱਕ ਕਿ ਕਿੱਸੇ ਵਾਲੇ ਵੀ ਨੇ। ਠੀਕ ਹੈ, ਤਾਂ ਫਿਰ ਇਹ ਹੈ ਮਿਸ਼ਰਤ। ਅਗਲਾ ਕੁਐਸਚਨ ਹੈ ਜੀ, ਲੇਖਕ ਤੇ ਕਾਲਕ੍ਰਮ ਦਾ ਗਲਤ ਜੋੜ ਚੁਣਨਾ ਹੈ ਤੁਸੀਂ। ਸ਼ਰਧਾ ਰਾਮ ਫਿਲੌਰੀ 18ਵੀਂ ਸਦੀ, ਗੁਰੂ ਨਾਨਕ ਦੇਵ ਜੀ 15ਵੀਂ ਸਦੀ, ਭਾਈ ਗੁਰਦਾਸ 16ਵੀਂ ਤੇ 17ਵੀਂ ਸਦੀ, ਬਾਬਾ ਫਰੀਦ ਜੀ 12ਵੀਂ ਸਦੀ। ਹਾਂਜੀ, ਜੇਕਰ ਇਹਨਾਂ ਦੇ ਜਨਮ ਬਾਰੇ ਸਾਨੂੰ ਪਤਾ ਹੋਊ ਤਾਂ ਆਸਾਨੀ ਨਾਲ ਇਹ ਕੁਐਸਚਨ ਅਸੀਂ ਹੱਲ ਕਰ ਲਾਂਗੇ। ਤਾਂ ਇਹਨਾਂ ਵਿੱਚੋਂ ਗਲਤ ਸਿਰਫ ਇੱਕ ਹੈ, ਉਹ ਹੈ ਊੜਾ ਆਪਸ਼ਨ, ਕਿਉਂਕਿ ਸ਼ਰਧਾ ਰਾਮ ਫਿਲੌਰੀ 19ਵੀਂ ਸਦੀ। ਠੀਕ ਹੈ ਜੀ, ਤਾਂ ਇੱਥੇ 18ਵੀਂ ਲਿਖਿਆ ਹੋਇਆ, ਇਸ ਕਰਕੇ ਇਹ ਗਲਤ ਹੈ। ਅਗਲਾ ਹੈ ਜੀ, ਹੇਠ ਲਿਖਿਆਂ ਵਿੱਚੋਂ ਸ਼ਬਦ ਸ਼ਕਤੀ ਨਹੀਂ ਹੈ। ਲਕਸ਼ਣਾ, ਅਭਿਧਾ, ਵਿਅੰਜਨਾ ਜਾਂ ਫਿਰ ਰਸ।
ਹਾਂਜੀ, ਸਾਡਾ ਸਹੀ ਉੱਤਰ ਹੈ ਆਪਸ਼ਨ ਸੱਸਾ। ਨੈਕਸਟ ਕੁਐਸਚਨ, ਮਿੱਥ ਦਾ ਆਧਾਰ ਹੈ। ਬਹੁਤ ਇੰਪੋਰਟੈਂਟ ਕੁਐਸਚਨ, ਬਹੁਤ ਇੰਟਰਸਟਿੰਗ ਕੁਐਸਚਨ। ਇਤਿਹਾਸ ਤੇ ਮਿਥਿਹਾਸ, ਪ੍ਰਾਭੌਤਿਕਤਾ ਤੇ ਯਥਾਰਥ, ਸੱਭਿਆਚਾਰ ਤੇ ਵਿਸ਼ਵਾਸ ਜਾਂ ਫਿਰ ਭਰਮ, ਪ੍ਰਾਸ਼ਰੀਰਕਤਾ ਤੇ ਵਿਸ਼ਵਾਸ। ਹਾਂਜੀ, ਤਾਂ ਸਾਡਾ ਸਹੀ ਉੱਤਰ ਹੈ ਆਪਸ਼ਨ ਸੱਸਾ। ਨੈਕਸਟ ਕੁਐਸਚਨ, ਬੁੱਲੇ ਸ਼ਾਹ ਨੂੰ ਆਖਰੀ ਪੜਾਅ ਦਾ ਸੂਫੀ ਕਵੀ ਕਿਸ ਨੇ ਕਿਹਾ ਹੈ? ਲਾਜਵੰਤੀ ਰਾਮਾਕ੍ਰਿਸ਼ਨ, ਕੁਲਵੰਤ ਸਿੰਘ, ਸੰਤ ਸਿੰਘ ਸੇਖੋਂ ਜਾਂ ਫਿਰ ਜੀਤ ਸਿੰਘ ਸੀਤਲ। ਚਲਿਏ ਸਹੀ ਉੱਤਰ ਵੱਲ, ਤਾਂ ਸਹੀ ਉੱਤਰ ਹੈ ਆਪਸ਼ਨ ਊੜਾ, ਲਾਜਵੰਤੀ ਰਾਮਾਕ੍ਰਿਸ਼ਨ। ਤੇ ਸਾਡਾ ਅੱਜ ਦਾ ਲਾਸਟ ਪ੍ਰਸ਼ਨ ਹੈ ਜੀ, ਪਿਆਰ, ਰੋਹ ਤੇ ਕ੍ਰਾਂਤੀ ਦਾ ਸ਼ਿਖਰ ਹੈ। ਪਾਸ਼ ਕਾਵਿ, ਸ਼ਿਵ ਕੁਮਾਰ ਕਾਵਿ, ਸੰਤ ਰਾਮ ਉਦਾਸੀ ਕਾਵਿ ਜਾਂ ਫਿਰ ਸੁਰਜੀਤ ਪਾਤਰ ਕਾਵਿ। ਸਾਰਿਆਂ ਨੇ ਆਨਸਰ ਚੂਜ਼ ਕਰ ਲਿਆ ਹੋ ਤਾਂ ਸਹੀ ਹੈ ਆਪਸ਼ਨ ਊੜਾ, ਪਾਸ਼ ਕਾਵਿ। ਠੀਕ ਹੈ ਜੀ, ਇੱਥੇ ਖਤਮ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ। ਅਸੀਂ ਕੀਤੇ ਨੇ 35 ਪ੍ਰਸ਼ਨ ਤੇ ਤੁਹਾਡੇ ਇਸ ਦੇ ਵਿੱਚੋਂ ਕਿੰਨੇ ਕੁਐਸਚਨ ਸਹੀ ਗਏ ਨੇ ਤੇ ਕਿੰਨੇ ਗਲਤ ਗਏ ਨੇ, ਕਿੰਨੇ ਆਏ ਨੇ ਤੁਹਾਡੇ ਮਾਰਕਸ, ਸਾਰਿਆਂ ਨੇ ਹੀ ਕਮੈਂਟ ਬਾਕਸ ਦੇ ਵਿੱਚ ਟਾਈਪ ਕਰਕੇ ਜ਼ਰੂਰ ਦੱਸਣਾ ਹੈ। ਤੇ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਆਪਣਾ ਅੱਜ ਦਾ mock test, like and comment ਕਰਕੇ ਜ਼ਰੂਰ ਦੱਸਿਓ ਤੇ ਜੇਕਰ ਪਸੰਦ ਆਇਆ ਤਾਂ ਆਪਣੇ ਫਰੈਂਡਸ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਰਦੇ ਰਹੋ ਪੰਜਾਬੀ ਦੀ ਤਿਆਰੀ ਤੇ ਦੇਖਦੇ ਰਹੋ ਤੁਹਾਡਾ ਆਪਣਾ Superior Study Channel. ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।